Tarntaran police ਨੇ ਨਸ਼ਿਆਂ ਖਿਲਾਫ ਵੱਡਾ ਐਕਸ਼ਨ ਲਿਆ। ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਪੰਜ ਨਸ਼ਾ ਤਸਕਰਾਂ ਦੀ ਪੰਜ ਕਰੋੜ ਦੇ ਕਰੀਬ ਦੀ ਜਿਹੜੀ ਜਾਇਦਾਦ ਤਾਂ ਫਰੀਜ਼ ਕੀਤੀ ਗਈ ਹੈ। ਆਂਕੜਾ ਮੁਤਾਬਕ ਜੇਕਰ ਦੇਖਿਆ ਜਾਏ ਤਾਂ ਐਗਜ਼ੈਕਟ ਜਿਹੜੇ ਆਂਕੜੇ ਨੇ ਉਹ ਦੋ ਕਰੋੜ ਬਿਆਲੀ ਲੱਖ ਦੇ ਨੇ। ਸੋ ਹੋਰ ਵੀ ਜਿਹੜੀ ਆ ਕਾਫੀ ਵੱਖ-ਵੱਖ ਥਾਵਾਂ ਤੇ ਜਿਹੜੀਆਂ ਜਾਇਦਾਦਾਂ ਨੇ ਉਹ ਫਰੀਜ਼ ਕੀਤੇ ਜਾ ਰਹੇ ਨੇ। ਸਾਰੇ ਨਸ਼ਾ ਤਸਕਰ ਇਹ ਕੈਟਾਗਰੀ ਦੇ ਵਿੱਚ ਸ਼ਾਮਲ ਨੇ। ਸੋ tarntaran police ਦਾ ਨਸ਼ਾ ਤਸਕਰਾਂ ਖਿਲਾਫ ਵੱਡਾ ਐਕਸ਼ਨ। ਪੂਰੇ ਸੂਬੇ ਭਰ ਦੇ ਵਿੱਚ ਕਰੋੜਾਂ ਦੀ ਜਿਹੜੀ ਜਾਇਦਾਦ ਆ ਉਹ ਫਰੀਜ਼ ਕੀਤੀ ਜਾ ਰਹੀ ਹੈ। ਕਈ ਢਹਿ ਢੇਰੀ ਕੀਤੇ ਜਾ ਰਹੇ ਨੇ, ਬੁਲਡੋਜ਼ਰ ਐਕਸ਼ਨ ਹੋ ਰਹੇ ਨੇ। ਪੰਜ ਨਸ਼ਾ ਤਸਕਰਾਂ ਦੀ ਦੋ ਕਰੋੜ ਬਿਆਲੀ ਲੱਖ ਦੀ ਜਾਇਦਾਦ ਫਰੀਜ਼ ਕੀਤੀ ਗਈ ਹੈ। ਸੋ tarntaran police ਨੇ ਵੱਡੀ ਕਾਰਵਾਈ ਕੀਤੀ ਹੈ। ਸਾਰੇ ਨਸ਼ਾ ਤਸਕਰ ਇਹ ਕੈਟਾਗਰੀ ਦੇ ਵਿੱਚ ਸ਼ਾਮਲ ਨੇ। ਸੋ ਜਿਸ ਤਰੀਕੇ ਦੇ ਨਾਲ ਨਸ਼ਾ ਪੰਜਾਬ ਦੇ ਵਿੱਚ, ਤਾਂ ਉਸ ਨੂੰ ਠੱਲ ਪਾਉਣ ਦੇ ਲਈ ਵਿਸ਼ੇਸ਼ ਮੁਹਿੰਮਾਂ ਵਿੱਢੀਆਂ ਹੋਈਆਂ ਨੇ ਪੰਜਾਬ ਸਰਕਾਰ ਨੇ। ਸੋ ਬੁਲਡੋਜ਼ਰ ਐਕਸ਼ਨ ਹੋ ਰਹੇ ਨੇ, ਤਾਂ ਪੰਜ ਨਸ਼ਾ ਤਸਕਰਾਂ ਦੀ ਦੋ ਕਰੋੜ ਬਿਆਲੀ ਲੱਖ ਦੀ ਜਾਇਦਾਦ ਫਰੀਜ਼ ਕੀਤੀ ਗਈ ਹੈ। ਸੋ tarntaran police ਨੇ ਵੱਡਾ ਐਕਸ਼ਨ ਲਿਆ। ਸੋ ਕੁਝ ਇਨਪੁਟਸ ਦੇ ਆਧਾਰ ਤੇ ਵੱਖ-ਵੱਖ ਥਾਵਾਂ ਤੇ ਆਪਰੇਸ਼ਨ ਕਾਸੋ ਤਹਿਤ ਛਾਪੇਮਾਰੀਆਂ ਵੀ ਕੀਤੀਆਂ ਜਾ ਰਹੀਆਂ ਨੇ। ਜੋ ਜੋ ਵੀ ਸ਼ੱਕ ਦੇ ਘੇਰੇ ਦੇ ਵਿੱਚ ਆ ਰਿਹਾ, ਉਸ ਦੀ ਬਰੀਕੀ ਦੇ ਨਾਲ ਛਾਣਬੀਨ ਕੀਤੀ ਜਾ ਰਹੀ ਹੈ। ਤੇ ਫੋਨ ਲਾਈਨ ਤੇ ਸਹਿਯੋਗੀ ਮਨੀਸ਼ ਜੁੜੇ ਨੇ। ਮਨੀਸ਼, ਪੰਜ ਨਸ਼ਾ ਤਸਕਰਾਂ ਦੀ ਦੋ ਕਰੋੜ ਬਿਆਲੀ ਲੱਖ ਦੀ ਜਾਇਦਾਦ ਫਰੀਜ਼ ਕੀਤੀ ਗਈ ਹੈ, ਹੋਰ ਕੀ ਕੁਝ ਖਾਸ ਅਪਡੇਟ ਹੈ ਤੁਹਾਡੇ ਕੋਲ?
ਜੀ ਬਿਲਕੁਲ, ਪੰਜ ਨਸ਼ਾ ਤਸਕਰ ਨੇ ਜਿਨ੍ਹਾਂ ਦੀ ਲਗਭਗ ਦੋ ਕਰੋੜ ਬਤਾਲੀ ਲੱਖ ਦੀ ਜਿਹੜੀ ਪ੍ਰਾਪਰਟੀ ਹੈ ਉਸ ਨੂੰ ਫਰੀਜ਼ ਕੀਤਾ ਗਿਆ, ਜਿਹਦੇ 'ਚ ਬਲਜਿੰਦਰ ਸਿੰਘ, ਨਿਸ਼ਾਨ ਸਿੰਘ, ਗੁਰਜੰਟ ਸਿੰਘ, ਰਸ਼ਪਾਲ ਸਿੰਘ ਤੇ ਮਹਿਤਾਬ ਸਿੰਘ ਸ਼ਾਮਿਲ ਨੇ। ਜਿਹੜੇ ਇਹਨਾਂ ਚੋਂ ਚਾਰ ਜਿਹੜੇ ਨੇ ਪੱਟੀ 'ਚ ਰਹਿਣ ਵਾਲੇ ਨੇ ਤੇ ਇੱਕ ਜਿਹੜਾ ਮਹਿਤਾਬ ਸਿੰਘ ਹੈ ਉਹ ਬਿਲਕੁਲ ਸਰਹੱਦੀ ਪਿੰਡ ਹੈ ਮਹਿੰਦੀਪੁਰ ਖੇਮਕਰਨ ਦਾ, ਉੱਥੋਂ ਦਾ ਰਹਿਣ ਵਾਲਾ। ਇਹਨਾਂ ਦੇ ਜਿਹੜੇ ਨੇ ਸਾਰੇ ਜਿਹੜੇ ਨੇ ਏ ਕੈਟਾਗਰੀ ਦੇ ਜਿਹੜੇ ਨੇ ਤਸਕਰ ਨੇ, ਜਿਨ੍ਹਾਂ 'ਚ ਜਿਹੜਾ ਬਲਜਿੰਦਰ ਸਿੰਘ ਹੈ ਉਹਦੇ ਤੇ ਪਹਿਲੇ ਐਨਡੀਪੀਐਸ ਦੇ ਛੇ ਮੁਕੱਦਮੇ ਦਰਜ ਨੇ, ਨਿਸ਼ਾਨ ਸਿੰਘ ਤੇ ਦੋ ਦਰਜ ਨੇ, ਗੁਰਜੰਟ ਸਿੰਘ ਤੇ ਅੱਠ ਦਰਜ ਨੇ, ਮਹਿਤਾਬ ਸਿੰਘ ਤੇ ਜਿਹੜੇ ਨੇ ਦੋ ਦਰਜ ਨੇ। ਤੇ ਇਸ ਤਰ੍ਹਾਂ ਇਹਨਾਂ ਕੋਲ ਕਾਫੀ ਜਿਹੜੀ ਹੈ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀਆਂ ਆ ਰਹੀਆਂ ਨੇ। ਉਸ ਤੋਂ ਬਾਅਦ ਹੁਣ ਫਿਲਹਾਲ ਜਿਹੜਾ ਇਹਦਾ ਐਕਸ਼ਨ ਲੈਂਦੇ ਹੋਏ tarntaran police ਵੱਲੋਂ ਜਿਹੜੇ ਪੰਜਾਂ ਦੀ ਜਿਹੜੇ ਨੇ ਪ੍ਰਾਪਰਟੀ ਜਿਹੜੀ ਹੈ ਫਰੀਜ਼ ਕੀਤੀ ਗਈ ਹੈ। ਇਹਦੇ 'ਚ ਸਭ ਤੋਂ ਜ਼ਿਆਦਾ ਜਿਹੜੀ ਪ੍ਰਾਪਰਟੀ ਦੱਸਿਆ ਜਾ ਰਿਹਾ ਕਿ ਬਲਜਿੰਦਰ ਸਿੰਘ ਤੱਕ ਤਿਹੱਤਰ ਲੱਖ ਦੇ ਕੋਲ ਕੋਲ ਦੀ ਉਹਦੀ ਸੰਪਤੀ ਸੀ, ਜਿਹੜੀ ਕਾਲੀ ਕਮਾਈ ਸੀ, ਜਿਹੜੀ ਚਿੱਟਾ ਵੇਚ ਕੇ ਬਣਾਈ ਗਈ ਸੀ, ਉਸ ਨੂੰ ਫਰੀਜ਼ ਕੀਤਾ ਗਿਆ। ਇਸ ਤਰ੍ਹਾਂ ਦੇ ਕਈ ਹੋਰ ਤਸਕਰ ਨੇ ਜਿਨ੍ਹਾਂ ਦੀ ਪ੍ਰਾਪਰਟੀ ਫਰੀਜ਼ ਕਰਨ ਦੀ ਜਿਹੜੀ ਹੈ ਪੁਲਿਸ ਤਿਆਰੀ 'ਚ ਹੈ ਤੇ ਕਈਆਂ ਦੇ ਉੱਪਰ ਬੁਲਡੋਜ਼ਰ ਐਕਸ਼ਨ ਦੀ ਤਿਆਰੀ 'ਚ ਹੈ, ਲੇਕਿਨ ਫਿਲਹਾਲ ਜਿਹੜੇ ਇਹ ਪੰਜ ਨਸ਼ਾ ਤਸਕਰ ਨੇ ਜਿਨ੍ਹਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਗਈ ਹੈ। ਜੀ।
ਠੀਕ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਦੀ ਸਾਂਝ ਪਾਉਣ ਦੇ ਲਈ। ਸੋ ਪੰਜ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ tarntaran police ਨੇ।